ਲੋਕ ਸਭਾ ਚੋਣਾਂ 2024 ਤੋਂ ਬਾਅਦ ਹੁਣ ਪੰਜਾਬ ਦੇ ਅੰਦਰ ਪੰਜ ਜ਼ਿਮਨੀ ਚੋਣਾਂ ਹੋਣੀਆਂ ਨੇ, ਜਿਨ੍ਹਾਂ ਚੋਣਾਂ ਦੇ ਵਿੱਚ ਵਿਧਾਨ ਸਭਾ ਹਲਕਾ ਬਰਨਾਲਾ, ਹਲਕਾ ਗਿੱਦੜਬਾਹਾ, ਹਲਕਾ ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਜਲੰਧਰ ਵੈਸਟ ਦੀ ਸੀਟ ਹੈ। ਹੁਣ ਸਭ ਤੋਂ ਪਹਿਲੀ ਜ਼ਿਮਨੀ ਚੋਣ ਜਲੰਧਰ ਵੈਸਟ ਦੀ ਹੋਵੇਗੀ, ਜਿਸ ਦੀ VOTING 10 ਜੁਲਾਈ ਨੂੰ ਹੋਵੇਗੀ, ਨਤੀਜੇ 13 ਜੁਲਾਈ ਨੂੰ ਆਉਣੇ ਨੇ। ਇਹ ਜੇਕਰ ਸੀਟ ਦੀ ਗੱਲ ਕਰ ਲਈਏ ਤਾਂ ਇਸ ਲੋਕ ਸਭਾ ਹਲਕੇ ਤੋਂ ਚਰਨਜੀਤ ਸਿੰਘ ਚੰਨੀ ਹੋਣਿਆਂ ਨੇ ਚੰਗੀ ਵੋਟ ਲੈ ਕੇ ਆਪਣੀ ਜਿੱਤ ਦਰਜ ਕੀਤੀ ਹੈ। ਇਹ ਸੀਟ ਇਸ ਕਰਕੇ ਵੀ ਖਾਸ ਮੰਨੀ ਜਾ ਰਹੀ ਆ ਕਿਉਂਕਿ ਇਹ ਸੀਟ ਆਮ ਆਦਮੀ ਪਾਰਟੀ ਦੇ ਸੀਤਲ ਅੰਗੁਰਾਲ ਹੋਣਿਆਂ ਕੋਲੇ ਸੀ, ਯਾਨੀ ਕਿ ਆਮ ਆਦਮੀ ਪਾਰਟੀ ਦੇ ਕੋਲ ਸੀ। ਸੀਤਲ ਅੰਗੁਰਾਲ ਹੋਣੀ ਪਾਰਟੀ ਨੂੰ ਅਲਵਿਦਾ ਆਖਦੇ ਨੇ ਤੇ ਉਹ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ, ਇਸੇ ਕਰਕੇ ਹੀ ਇਹ ਸੀਟ ਖਾਲੀ ਹੁੰਦੀ ਆ। congress ਲਈ ਇਸ ਕਰਕੇ ਵੀ ਚੁਣੌਤੀ ਰਹੇਗੀ ਕਿਉਂਕਿ ਲੋਕ ਸਭਾ ਚੋਣਾਂ ਦੇ ਅੰਦਰ ਚਰਨਜੀਤ ਸਿੰਘ ਚੰਨੀ ਹੋਣਿਆਂ ਨੇ ਸਭ ਤੋਂ ਜ਼ਿਆਦਾ ਵੋਟ ਇਸ ਹਲਕੇ ਦੇ ਵਿੱਚੋਂ ਹਾਸਲ ਕੀਤੀ ਹੈ। ਭਾਜਪਾ ਦੇ ਲਈ ਇਸ ਕਰਕੇ ਚੁਣੌਤੀ ਹੈ ਕਿਉਂਕਿ ਭਾਜਪਾ ਲੰਬੇ ਸਮੇਂ ਤੋਂ ਇਹ ਸੀਟ ਜਿੱਤਦੀ ਆ ਰਹੀ ਸੀ। ਇਸੇ ਸੀਟ ਤੋਂ ਹੀ ਚੁੰਨੀ ਲਾਲ ਭਗਤ ਜਿਹੜੇ ਸੀ ਉਹ ਵਿਧਾਇਕ ਬਣਦੇ ਰਹੇ, ਬਾਅਦ ਦੇ ਵਿੱਚ ਕੁਝ ਹਲਕਿਆਂ ਦੇ ਵਿੱਚ ਤਬਦੀਲੀ ਵੀ ਹੋਈ, ਇਸ ਕਰਕੇ ਇਸ ਸੀਟ ਦਾ ਰੌਚਕ ਮੁਕਾਬਲਾ ਵੀ ਹੋਵੇਗਾ। ਜੇਕਰ ਇਸ ਸੀਟ ਦੀ ਗੱਲ ਕਰ ਲਈਏ ਤਾਂ congress ਦੇ ਵੱਲੋਂ ਸੁਰਿੰਦਰ ਕੌਰ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। bjp ਦੇ ਸੀਤਲ ਅੰਗੁਰਾਲ ਹੋਣੀ ਚੋਣ ਮੈਦਾਨ ਦੇ ਅੰਦਰ ਨੇ, ਨਾਲ ਹੀ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਉਮੀਦਵਾਰ ਨੇ। ਸੀਤਲ ਅੰਗੁਰਾਲ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੇ ਚੰਗੀ ਜਿਹੜੀ ਜਿੱਤ ਉਹ ਦਰਜ ਕੀਤੀ। ਉਸ ਸਮੇਂ ਦੇ ਉੱਤੇ ਮਹਿੰਦਰ ਭਗਤ bjp ਦੇ ਉਮੀਦਵਾਰ ਸੀ, ਉਹਨਾਂ ਨੂੰ ਵੀ ਚੰਗੀ ਵੋਟ ਮਿਲਦੀ ਹੈ, ਪਰ ਜਿੱਤ ਉਸ ਸਮੇਂ ਦੇ ਉੱਤੇ ਸੀਤਲ ਅੰਗੁਰਾਲ ਦੀ ਹੁੰਦੀ ਹੈ। ਹੁਣ ਮੁਕਾਬਲਾ ਉਹਨਾਂ ਹੀ ਲੋਕਾਂ ਦੇ ਵਿੱਚ ਆ, ਪਰ ਪਾਰਟੀਆਂ ਦੇ ਵਿੱਚ ਫੇਰ ਬਦਲ ਹੋਇਆ। ਜੇਕਰ congress ਦੀ ਗੱਲ ਕਰ ਲਈਏ ਤਾਂ congress ਦਾ ਮੰਨਿਆ ਜਾ ਰਿਹਾ ਸੀ ਕਿ ਕਿਸੇ ਹੋਰ ਨੇਤਾ ਦੇ ਉੱਤੇ ਵੀ ਦਾਅ ਖੇਡਿਆ ਜਾ ਸਕਦਾ ਹੈ, ਪਰ ਉਹਨਾਂ ਨੇ ਇਸ ਹਲਕੇ ਦੇ ਵਿੱਚ ਲਗਾਤਾਰ ਕੰਮ ਕਰਨ ਵਾਲੀ ਬੀਬੀ ਸੁਰਿੰਦਰ ਕੌਰ ਨੂੰ ਚੁਣਿਆ। ਸੁਰਿੰਦਰ ਕੌਰ ਦੀ ਜੇਕਰ ਗੱਲ ਕਰ ਲਈਏ ਤਾਂ ਸੁਰਿੰਦਰ ਕੌਰ 4 ਵਾਰ ਕੌਂਸਲਰ ਅਤੇ ਇੱਕ ਵਾਰ ਉਹ ਸੀਨੀਅਰ ਡਿਪਟੀ ਮੇਅਰ ਵੀ ਰਹੀ। ਉਸ ਦੇ ਪਤੀ ਦੇ ਦੇਹਾਂਤ ਹੋਣ ਤੋਂ ਬਾਅਦ ਹੀ ਉਹ ਰਾਜਨੀਤੀ ਦੇ ਵਿੱਚ ਆਉਂਦੀ ਹੈ ਤੇ ਲਗਾਤਾਰ 4 ਵਾਰ ਕੌਂਸਲਰ ਬਣਦੀ ਹੈ। ਜੇਕਰ ਮਹਿੰਦਰ ਭਗਤ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਪਿਤਾ ਚੁੰਨੀ ਲਾਲ ਭਗਤ ਜਿਹੜੇ ਕਿ ਵਿਧਾਇਕ ਬਣਦੇ ਨੇ ਤੇ ਨਾਲ ਦੀ ਨਾਲ ਉਹ ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਅੰਦਰ ਕੈਬਨਿਟ ਮੰਤਰੀ ਵੀ ਬਣਦੇ ਨੇ। ਦੂਜੇ ਪਾਸੇ ਸੀਤਲ ਅੰਗੁਰਾਲ ਦੀ ਗੱਲ ਕਰੀਏ ਤਾਂ ਸੀਤਲ ਅੰਗੁਰਾਲ ਪਹਿਲੀ ਚੋਣ ਲੜਦੇ ਨੇ ਤਾਂ ਪਹਿਲੀ ਚੋਣ ਦੇ ਵਿੱਚ ਹੀ ਉਹ ਜਿੱਤ ਪ੍ਰਾਪਤ ਕਰਦੇ ਨੇ 2022 ਦੇ ਵਿੱਚ, ਤਾਂ ਹੁਣ ਉਹ bjp ਦੇ ਵੱਲੋਂ ਉਮੀਦਵਾਰ ਹੈ। ਇਹਨਾਂ ਦੇ ਵਿੱਚ ਮੁਕਾਬਲਾ ਕਿਸ ਤਰ੍ਹਾਂ ਦਾ ਹੋਵੇਗਾ, ਵੋਟਾਂ ਕਿਸ ਧਿਰ ਨੂੰ ਵੱਧ ਪੈਣਗੀਆਂ, ਕੌਣ ਜਿੱਤ ਦਰਜ ਕਰੇਗਾ? ਤੀਜੀ ਗੱਲ ਇਹ ਵੀ ਹੈਗੀ ਆ ਕਿ ਇਸ ਸੀਟ ਦੇ ਉੱਤੇ ਅਕਾਲੀ ਦਲ ਕਦੇ ਵੀ ਚੋਣ ਮੈਦਾਨ ਦੇ ਵਿੱਚ ਨਹੀਂ ਨਿੱਤਰਿਆ, ਕਿਉਂਕਿ ਇਹ ਸੀਟ ਹਮੇਸ਼ਾ ਹੀ ਭਾਜਪਾ ਦੇ ਕੋਲ ਰਹੀ। 2022 ਦੇ ਵਿੱਚ ਇਹ ਸੀਟ ਜਿਹੜੀ ਸੀ ਉਹ ਬੀਐਸਪੀ ਦੇ ਕੋਲ ਸੀ। ਅਕਾਲੀ ਦਲ ਪਹਿਲੀ ਵਾਰ ਵਿਧਾਨ ਸਭਾ ਚੋਣ ਜਿਹੜੀ ਹੈਗੀ ਆ ਉਹ ਜਲੰਧਰ ਵੈਸਟ ਦੀ ਲੜਨ ਜਾ ਰਿਹਾ ਹੈ। ਜੇਕਰ ਵੋਟਾਂ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਹਿਜ ਇਸ ਹਲਕੇ ਦੇ ਵਿੱਚੋਂ ਲੋਕ ਸਭਾ ਚੋਣਾਂ ਦੇ ਦੌਰਾਨ 3300 ਵੋਟਾਂ ਮਿਲਦੀਆਂ ਨੇ। ਆਮ ਆਦਮੀ ਪਾਰਟੀ ਨੇ ਭਾਵੇਂ ਕਿ ਇਸੇ ਹਲਕੇ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਸੀ, ਪਰ ਲੋਕ ਸਭਾ ਚੋਣਾਂ ਦੇ ਅੰਦਰ 15,629 ਵੋਟਾਂ ਹੀ ਉਹਨਾਂ ਨੂੰ ਮਿਲ ਪਾਉਂਦੀਆਂ ਨੇ।
ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਹੁਣਿਆਂ ਨੂੰ ਸਭ ਤੋਂ ਜ਼ਿਆਦਾ ਵੋਟ ਮਿਲਦੀ ਹੈ, ਜਿਨ੍ਹਾਂ ਨੂੰ 44,394 ਵੋਟਾਂ ਮਿਲਦੀਆਂ ਨੇ। bjp ਨੂੰ ਇਸ ਹਲਕੇ ਦੇ ਵਿੱਚੋਂ 42,873 ਵੋਟਾਂ ਮਿਲਦੀਆਂ ਨੇ। ਹੁਣ ਮੁਕਾਬਲਾ ਇਹ ਵੀ ਹੋਵੇਗਾ ਕਿ ਆਮ ਆਦਮੀ ਪਾਰਟੀ ਲਈ ਇਸ ਕਰਕੇ ਜ਼ਰੂਰੀ ਹੈ ਕਿ ਉਹਨਾਂ ਨੇ ਆਪਣਾ ਜਿਹੜਾ ਇਸ ਹਲਕੇ ਦੇ ਉੱਤੇ ਦਾਅਵਾ ਰੱਖਣ ਦੀ ਵੀ ਉਹਨਾਂ ਨੂੰ ਲੋੜ ਹੈ, ਪਰ ਵੋਟਾਂ ਦਾ ਬੜਾ ਫਰਕ ਹੈ। 15,000 ਮਹਿਜ ਵੋਟ ਹੈ, ਪਰ ਜਿੱਤਣ ਦੇ ਲਈ 30 ਤੋਂ 40,000 ਵੋਟ ਚਾਹੀਦੀ ਹੈ। ਵੋਟ bjp ਵੀ ਇਸ ਹਲਕੇ ਦੇ ਵਿੱਚੋਂ ਚੰਗੀ ਲੈ ਜਾਂਦੀ ਹੈ ਤੇ ਚਰਨਜੀਤ ਸਿੰਘ ਚੰਨੀ ਹੋਣੀਂ ਇਸ ਹਲਕੇ ਦੇ ਵਿੱਚੋਂ ਸਭ ਤੋਂ ਵੱਧ ਵੋਟ ਕੱਢਦੇ ਨੇ। ਹੁਣ ਇਸ ਹਲਕੇ ਦੀਆਂ ਸਥਿਤੀਆਂ ਵੀ ਬਹੁਤ ਸਾਰੀਆਂ ਇਫੈਕਟ ਨੇ ਇਸ ਹਲਕੇ ਦੇ। ਜੇਕਰ ਇਸ ਹਲਕੇ ਦੀ ਗੱਲ ਕਰ ਲਈਏ ਤਾਂ ਮਹਿੰਦਰ ਭਗਤ ਹੋਣਿਆਂ ਦੇ ਜਿਹੜੇ ਪਿਤਾ ਸੀ ਚੂਨੀ ਲਾਲ ਭਗਤ, ਉਹਨਾਂ ਦੀ ਹਰਮਨ ਪਿਆਰਤਾ ਵੀ ਆ ਔਰ ਮੰਨਿਆ ਇਹ ਵੀ ਜਾਂਦਾ ਹੈ ਕਿ ਭਗਤ ਭਾਈਚਾਰਾ ਜਿਹੜਾ ਹੈਗਾ ਉਹ ਵੱਡੀ ਗਿਣਤੀ ਦੇ ਵਿੱਚ ਇਸ ਹਲਕੇ ਦੇ ਵਿੱਚ ਵਸਦਾ ਹੈ। ਦੂਜੇ ਪਾਸੇ ਸੀਤਲ ਅੰਗੁਰਾਲ ਹੋਣਿਆਂ ਨੂੰ ਵੀ ਇਸ ਕਰਕੇ ਚੁਣਿਆ ਕਿ ਉਹ ਇਸ ਹਲਕੇ ਦੇ ਵਿੱਚ ਕੰਮ ਕਰਦੇ ਨੇ ਔਰ ਮੰਨਿਆ ਇਹ ਵੀ ਜਾਂਦਾ ਹੈ ਕਿ bjp ਦੇ ਕੋਲ ਲੰਬੇ ਸਮੇਂ ਤੋਂ ਇਹ ਸੀਟ ਸੀ ਤੇ ਇਸ ਕਰਕੇ bjp ਉਮੀਦ ਵੀ ਰੱਖਦੀ ਹੈ ਕਿ ਹੋ ਸਕਦਾ ਇਹ ਸੀਟ ਸਾਡੀ ਝੋਲੀ ਵੀ ਪੈ ਜਾਵੇ। congress ਇਸ ਕਰਕੇ ਹੌਸਲੇ ਦੇ ਵਿੱਚ ਆ ਕਿਉਂਕਿ ਲੋਕ ਸਭਾ ਚੋਣਾਂ ਦੇ ਦੌਰਾਨ ਉਹਨਾਂ ਨੂੰ ਚੰਗੀ ਵੋਟ ਇਸ ਹਲਕੇ ਤੋਂ ਵਿੱਚੋਂ ਮਿਲੀ ਹੈ। ਇਹਨਾਂ ਹਲਕਿਆਂ ਦੀ ਜੇਕਰ ਗੱਲ ਕਰ ਲਈਏ ਤਾਂ ਦਲਿਤ ਵੋਟ ਹੈ, ਰਾਖਵੀਂ ਇਹ ਸੀਟ ਹੈ, ਕਿਹੜੀ ਪਾਰਟੀ ਦੀ ਜਿੱਤ ਦਰਜ ਹੋਵੇਗੀ। ਦੂਜੀ ਗੱਲ ਖਾਸ ਇਹ ਰਹੇਗੀ ਕਿਉਂਕਿ ਪਹਿਲੀ ਜਿਮਨੀ ਚੋਣ ਹੋਵੇਗੀ ਤੇ ਇਹ ਜਿਮਨੀ ਚੋਣ ਹੀ ਬਾਕੀ ਜਿਮਨੀ ਚੋਣਾਂ ਦਾ ਮੁੱਢ ਬੰਨ੍ਹੇਗੀ। ਜੇਕਰ ਇਸ ਸੀਟ ਦੀ ਗੱਲ ਕਰਾਂ ਤਾਂ ਇਹ ਆਮ ਆਦਮੀ ਪਾਰਟੀ ਦੇ ਕੋਲ ਸੀ, ਪਰ ਬਾਕੀ ਦੀਆਂ ਚਾਰ ਸੀਟਾਂ ਦੇ ਵਿੱਚੋਂ ਬਰਨਾਲਾ ਸੀਟ ਆਮ ਆਦਮੀ ਪਾਰਟੀ ਦੇ ਕੋਲ, ਬਾਕੀ ਦੀਆਂ ਤਿੰਨੋਂ ਸੀਟਾਂ ਚੱਬੇਵਾਲ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ congress ਦੇ ਕੋਲ ਸੀ। congress ਦੀ ਜੇਕਰ ਗੱਲ ਕਰ ਲਈਏ ਤਾਂ congress ਦੇ ਲਈ ਇਸ ਦੇ ਲਈ ਵੀ ਜ਼ਰੂਰੀ ਹੋ ਜਾਂਦਾ ਕਿਉਂਕਿ ਇੱਕ ਸੀਟ ਜਿਹੜੀ ਗਿੱਦੜਬਾਹਾ ਸੀਟ ਹੈ ਉਹ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਿਆਂ ਦੀ ਸੀਟ ਹੈ। ਚੱਬੇਵਾਲ ਦੀ ਜੇਕਰ ਗੱਲ ਕਰ ਲਈਏ ਤਾਂ ਚੱਬੇਵਾਲ ਇਸ ਕਰਕੇ ਚੁਣੌਤੀ ਰਹੇਗੀ congress ਦੇ ਲਈ ਕਿਉਂਕਿ ਉਹਨਾਂ ਨੂੰ ਅਲਵਿਦਾ ਆਖ ਕੇ ਰਾਜਕੁਮਾਰ ਚੱਬੇਵਾਲ ਹੋਣੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਹ ਲੋਕ ਸਭਾ ਦੀ ਜਿਹੜੀ ਚੰਗੀ ਜਿੱਤ ਵੀ ਪ੍ਰਾਪਤ ਕਰਦੇ ਨੇ। ਡੇਰਾ ਬਾਬਾ ਨਾਨਕ ਇਸ ਕਰਕੇ ਖਾਸ ਹੋ ਜਾਵੇਗਾ ਕਿਉਂਕਿ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਹੋਣਿਆਂ ਦੀ ਉਹ ਸੀਟ ਹੈ, ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਇਸ ਕਰਕੇ ਉਹ ਸੀਟ ਖਾਲੀ ਹੋਈ ਹੈ। ਯਾਨੀ ਕਿ ਇਸ ਸੀਟ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਸੀਟ ਹੀ ਹੈ ਜਿਹੜੀ ਮੁੱਢ ਬੰਨ੍ਹੇਗੀ ਆਉਣ ਵਾਲੀਆਂ ਜਿਮਨੀ ਚੋਣਾਂ ਦਾ। 2017 ਦੀਆਂ ਵਿਧਾਨ ਸਭਾ ਚੋਣਾਂ ਜਦੋਂ ਆਉਂਦੀਆਂ ਨਾ ਤਾਂ ਉਸ ਸਮੇਂ ਦੇ ਉੱਤੇ ਇਹ ਸੀਟ congress ਦੇ ਕੋਲ ਹੁੰਦੀ ਹੈ। 58,000 ਤੋਂ ਵੱਧ ਵੋਟ ਲੈ ਕੇ ਸੁਸ਼ੀਲ ਕੁਮਾਰ ਰਿੰਕੂ ਹੋਣੀਂ ਇਸ ਹਲਕੇ ਤੋਂ ਵਿਧਾਇਕ ਚੁਣੇ ਜਾਂਦੇ ਨੇ। ਬਾਅਦ ਦੇ ਵਿੱਚ ਉਹ congress ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਜਦੋਂ ਚੌਧਰੀ ਸੰਤੋਖ ਸਿੰਘ ਹੋਣਿਆਂ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਬਾਈ ਇਲੈਕਸ਼ਨ ਹੁੰਦੀ ਹੈ ਲੋਕ ਸਭਾ ਦੀ, ਤਾਂ ਉਸ ਸਮੇਂ ਦੇ ਉੱਤੇ ਸੁਸ਼ੀਲ ਕੁਮਾਰ ਰਿੰਕੂ ਹੋਣਿਆਂ ਨੂੰ ਜਿਹੜਾ ਹੈਗਾ ਉਮੀਦਵਾਰ ਬਣਾਇਆ ਜਾਂਦਾ ਤੇ ਉਹ ਇੱਕ ਚੰਗੀ ਜਿੱਤ ਵੀ ਦਰਜ ਕਰਦੇ ਨੇ। ਪਰ ਬਾਅਦ ਦੇ ਵਿੱਚ ਉਹਨਾਂ ਨੂੰ ਟਿਕਟ ਵੀ ਅਨਾਉਂਸ ਹੁੰਦੀ ਆ, ਪਰ ਫਿਰ ਉਹ ਆਮ ਆਦਮੀ ਪਾਰਟੀ ਨੂੰ ਛੱਡ bjp ਦੇ ਵਿੱਚ ਚਲੇ ਜਾਂਦੇ ਨੇ। ਉਸ ਤੋਂ ਬਾਅਦ congress ਇੱਥੇ ਆਪਣਾ ਚਰਨਜੀਤ ਸਿੰਘ ਚੰਨੀ ਹੋਣਿਆਂ ਨੂੰ ਉਮੀਦਵਾਰ ਲਾਉਂਦੀ ਹੈ। ਆਮ ਆਦਮੀ ਪਾਰਟੀ ਪਵਨ ਕੁਮਾਰ ਟੀਨੂ ਹੋਣਿਆਂ ਨੂੰ, ਜਿਹੜੇ ਕਿ ਅਕਾਲੀ ਦਲ ਦੇ ਵਿੱਚੋਂ ਵਿਧਾਇਕ ਬਣਦੇ ਰਹੇ, ਉਹਨਾਂ ਨੂੰ ਸ਼ਾਮਲ ਕਰਦੀ ਆ ਤੇ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ ਉਮੀਦਵਾਰ ਸੀ। ਯਾਨੀ ਕਿ ਸਥਿਤੀਆਂ ਇਹ ਨੇ ਕਿ ਇਹ ਸੀਟ ਬੜੀ ਖਾਸ ਹੈ। ਖਾਸ ਇਸ ਕਰਕੇ ਹੈ ਕਿ ਹਰ ਪਾਰਟੀ ਇਸ ਸੀਟ ਤੋਂ ਆਪਣਾ ਜਿਹੜਾ ਹੈਗਾ ਮੁੱਢ ਉਹ ਬੰਨ੍ਹਣਾ ਚਾਹੁੰਦੀ ਹੈ। ਅਕਾਲੀ ਦਲ ਕਿੰਨਾ ਕੁ ਸਫਲ ਹੋਵੇਗਾ, ਕਿਉਂਕਿ ਅਕਾਲੀ ਦਲ ਦਾ ਉਸ ਤਰੀਕੇ ਦਾ ਇੱਥੇ ਕੇਡਰ ਨਹੀਂ ਹੈਗਾ, ਕਿਉਂਕਿ ਲੰਬੇ ਸਮੇਂ ਤੋਂ ਇਹ ਭਾਜਪਾ ਦੇ ਕੋਲ ਹੈ। ਜੇਕਰ ਮੈਂ 2022 ਦੀ ਗੱਲ ਕਰ ਲਵਾਂ ਤੇ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਮਿਲੀਆਂ? ਸੀਤਲ ਅੰਗੁਰਾਲ ਨੂੰ 39,213 ਵੋਟਾਂ ਮਿਲਦੀਆਂ ਨੇ, 33,734 ਮਹਿੰਦਰ ਭਗਤ, ਜਿਹੜੀ ਕਿ ਉਸ ਸਮੇਂ bjp ਦੇ ਉਮੀਦਵਾਰ ਸੀ, ਉਹਨਾਂ ਨੂੰ ਵੋਟਾਂ ਮਿਲਦੀਆਂ ਨੇ, 34,960 ਵੋਟਾਂ ਜਿਹੜੀਆਂ ਨੇ ਉਹ congress ਨੂੰ ਮਿਲਦੀਆਂ ਨੇ। ਜਾਣੀ ਕਿ ਇਹ ਸੀਟ ਤੇ ਬਹੁਤ ਸਾਰੇ ਇਫੈਕਟ ਵੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਕੀ ਹੋਣਗੇ, ਕਿਹੜੇ ਵੱਡੇ ਕਾਰਨ ਰਹਿਣਗੇ, ਕਿਹੜੀ ਉਹ ਪਾਰਟੀ ਹੋਵੇਗੀ ਜਿਹੜੀ ਇਸ ਸੀਟ ਨੂੰ ਆਪਣੀ ਝੋਲੀ ਦੇ ਵਿੱਚ ਪਾਵੇਗੀ। ਔਰ ਚਰਨਜੀਤ ਸਿੰਘ ਚੰਨੀ ਹੋਣਿਆਂ ਦਾ ਕਹਿਣਾ ਹੈ ਕਿ ਇਹ ਸੀਟ congress ਦੇ ਕੋਲ ਆਵੇਗੀ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣੀ, ਸੁਣਨ ਦੇ ਵਿੱਚ ਇਹੀ ਆਉਂਦਾ ਹੈ ਕਿ ਪੱਕੇ ਡੇਰੇ ਉਹ ਜਲੰਧਰ ਦੇ ਵਿੱਚ ਲਾ ਰਹੇ ਨੇ ਤੇ ਦੂਜੇ ਪਾਸੇ congress ਇੱਕ ਵੱਡੀ ਮੀਟਿੰਗ ਕਰਦੀ ਹੈ ਤੇ congress ਦੀ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹ ਤਕੜੇ ਹੋ ਕੇ ਇਸ ਸੀਟ ਨੂੰ ਲੜਨ ਦੀ ਯੋਜਨਾ ਵੀ ਬਣਾ ਰਹੀ ਹੈ। bjp ਦਾ ਕਹਿਣਾ ਹੈ ਕਿ ਅਸੀਂ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ ਤੇ ਨਾਲ ਦੀ ਨਾਲ ਰਵਨੀਤ ਸਿੰਘ ਬਿੱਟੂ ਹੋਣਿਆਂ ਦਾ ਵੱਡਾ ਇਫੈਕਟ ਵੀ ਮੰਨਿਆ ਜਾ ਸਕਦਾ ਹੈ, ਕਿਉਂਕਿ ਰਾਜ ਮੰਤਰੀ ਉਹਨਾਂ ਨੂੰ ਜਿਹੜਾ ਹੈਗਾ ਬਣਾਇਆ ਗਿਆ ਹੈ। ਤਾਂ ਸਾਰੀਆਂ ਗੱਲਾਂ ਬਾਤਾਂ ਕੀ ਰਹਿਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਜਿੱਤ ਕਿੰਨਾਂ ਦੀ ਹੋਵੇਗੀ, ਦੇਖਣਾ ਹੋਵੇਗਾ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖਦੇ ਰਹੋ B Social.